ਹੋਰ ਬਾਈ ਗੋਪੀ, ਕੀ ਹਾਲ ਹੈ?
ਵਧੀਆ ਵਧੀਆ।
ਤੇ ਜਿਹੜੀ ਨਜ਼ਰ ਬਾਰੇ ਕਹਿੰਦੇ ਪੱਥਰਾਂ ਨੂੰ ਪਾੜ ਦਿੰਦੀ ਹੈ, ਕੋਈ ਸੁਣਾ ਖਾ ਫਿਰ ਕੋਈ ਗੱਲਬਾਤ ਇਹਦੀ।
ਨਜ਼ਰ ਤਾਂ ਬਈ ਜੇ ਲੱਗ ਜੇ ਤਾਂ ਮਿੰਟ ਹੀ ਲਾਉਂਦੀ ਆ।
ਹੈਂ?
ਹਾਂ, ਬਸ 5-7 ਮਿੰਟਾਂ 'ਚ ਹੀ ਪ੍ਰਤੱਖ ਵਿਖਾ ਦਿੰਦੀ ਹੈ।
ਇਹ ਸੱਚੀ ਗੱਲ ਹੈ ਹਨਾ, ਆਖ ਦਿੰਦੇ ਆ ਵੀ ਨਹੀਂ ਹੁੰਦੀ ਇਹ ਕਿ ਨਹੀਂ ਹੁੰਦੀ।
ਹੈਗੀ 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 ਹੈਗੀ। ਨਜ਼ਰ ਨੂੰ ਤਾਂ ਖੈਰ ਸਾਧੂ ਸੰਤ ਵੀ ਮੰਨਦੇ ਆ, ਹੋਰ ਚੀਜ਼ ਨੂੰ ਤਾਂ ਨਹੀਂ ਮੰਨਦੇ।
ਅੱਛਾ।
ਨਜ਼ਰ ਨੂੰ ਸਾਧੂ ਸੰਤ ਵੀ ਮੰਨਦੇ ਆ।
ਤੇ ਮੰਨ ਲੈ ਇਹਦਾ ਹੱਲ ਕੀ ਆ ਫਿਰ ਤੁਹਾਨੂੰ ਲੱਗਦਾ ਵੀ?
ਹੱਲ ਇਹਦਾ ਕੋਈ ਨਹੀਂ, ਇਹਦਾ ਹੱਲ ਮਗਰੋਂ ਹੀ ਪਤਾ ਲੱਗਦਾ ਵੀ ਕਦੋਂ ਲੱਗੀ ਸੀਗੀ।
ਅੱਛਾ, ਵੀ ਮੰਨ ਲਾ ਜੁੱਤੀਆਂ ਜੱਤੀਆਂ ਕੁੱਟਦੇ ਹੁੰਦੇ ਜਿਹੜਾ ਮੂੰਹ ਜਿਹਾ ਬਣਾ ਕੇ ਤੇ ਹੋਰ ਮਿਰਚਾਂ ਮੁਰਚਾਂ।
ਹੂੰ। ਉਹ ਤਾਂ ਗੱਲਾਂ ਬਣਾਈਆਂ ਭੂਤੀਆ ਟੰਗਦੇ ਹੁੰਦੇ ਆ।
ਹਾਂ, ਮਿਰਚਾਂ ਮੁਰਚਾਂ ਦਾ ਕਿਵੇਂ ਸਹੀ ਹੈ ਇਹ ਨਜ਼ਰ ਲਾਉਣ ਦਾ?
ਉਹ ਆਂਹਦੇ ਹੁੰਦੇ ਆ ਕਿ ਉੱਤਰ ਜਾਂਦੀ ਆ।
ਤੇ ਹੋਰ ਕੀ ਤਰੀਕੇ ਵਰਤਦੇ ਆਪਣੇ ਲੋਕ ਫਿਰ?
ਚਾਹ ਵੀ ਵਾਰ ਦਿੰਦੇ ਆ।
ਚਾਹ।
ਹੂੰ, ਜਾਂ ਮਿਰਚਾਂ।
ਤੇ ਹੋਰ ਫਿਰ ਆਪਣੀ ਜਿਹੜੀ ਦੂਜੀ ਦੇਸੀ ਤਰੀਕਾ ਗਾਲਾਂ ਕੱਢ ਕੇ ਲਾਉਣ ਵਾਲਾ, ਉਹ ਕਿਵੇਂ ਹੈ?
ਗਾਲਾਂ ਵਾਲਾ ਵੀ ਸਹੀ ਆ। ਕਈ ਵਾਰੀ ਉਹ ਆਪਣਾ ਨਜ਼ਰ ਲਾਉਣ ਵਾਲੇ ਨੂੰ ਗਾਂਹ ਉਦੋਂ ਵੀ ਤਗੜਾ ਟੱਕਰ ਜਾਂਦਾ, ਉਹਨੂੰ ਉਲਟੀ ਵੀ ਪੈ ਜਾਂਦੀ ਹੈ। ਤਾਂ ਸਾਰੇ ਆਹ ਤੇ ਜੀਭ ਕਾਲੀ ਹੁੰਦੀ ਜਿਹਦੀ ਨਜ਼ਰ ਲੱਗਦੀ ਹੈ।
ਗੱਲ ਤਾਂ ਸਹੀ ਆ।
ਹੂੰ।
ਵੇਖ ਲਾ, ਊਂ ਲਾਲ ਹੀ ਹੁੰਦੀ ਸਾਰਿਆਂ ਦੀ ਜੀਭ ਹਨਾ, ਪਰ ਜ਼ਬਾਨ ਬੋਲਣ ਵੇਲੇ ਕਾਲੀ ਹੁੰਦੀ, ਮਨ ਕਾਲਾ ਹੁੰਦਾ ਹਨਾ ਬੰਦੇ ਦਾ।
ਨਹੀਂ, ਕਾਲੀ ਵੀ ਹੁੰਦੀ ਜੀ।
ਹਾਂ। ਅੱਛਾ, ਸੱਚੀ ਕਾਲੀ ਵੀ ਹੁੰਦੀ ਹੈ? ਹੂੰ ਹੂੰ।
ਹੁੰਦਾ ਦਾਗ ਜਾ ਹੁੰਦਾ, ਹੋਰ ਐਂ ਤਾਂ ਨਹੀਂ ਪਸ਼ੂ ਵਾਂਗੂ ਜਮਾਂ ਕਾਲੀ ਹੁੰਦੀ ਆ।
ਮੈਂ ਤਾਂ ਸੱਚੀ ਗੱਲ।
ਨਹੀਂ ਨਹੀਂ, ਦਾਗ ਜਾ ਹੁੰਦਾ।
ਧੂਣੀ ਪਾਈ ਬੈਠੇ ਆ ਫਿਰ ਘਰੇ।
ਹੂੰ, ਠੰਡ ਵਾਲੀ ਹੈ ਯਾਰ।
ਪਵਾ ਦੀਆਂ ਧੂਣੀਆਂ ਸੀ ਸਰਦੀਆਂ ਦੀਆਂ ਨੇ ਲੋਕਾਂ ਦੀਆਂ ਸਾਰਿਆਂ ਦੀਆਂ।
ਅੱਜ ਮਾੜਾ ਜਿਹਾ ਆਇਆ ਸੀਗਾ, ਕਈ ਤਾਂ ਆਖੀ ਜਾਂਦੇ ਆ ਕਿ ਸੂਰਜ 2024 ਚ ਨਿਕਲਣਾ ਹੀ ਨਹੀਂ।
ਹੂੰ। ਕਿਉਂ, ਮੋਦੀ ਬਣੂਗਾ ਕੀ ਹੈ?
ਵੇਖੋ ਯਾਰ, ਬੰਨ ਬਣਾਉਣ ਦਾ ਤਾਂ ਕੀ ਪਤਾ, ਹਜੇ ਬਹੁਤ ਟਾਈਮ ਪਿਆ। ਉਦੋਂ ਨੂੰ ਗਰਮੀ ਆ ਜਾਊਗੀ ਜਦੋਂ ਨੂੰ ਪ੍ਰਧਾਨ ਮੰਤਰੀ ਦੇ ਇਲੈਕਸ਼ਨ ਹੋਣੇ ਆ।